ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਕੱਲ੍ਹ ਵਾਲੀ ਲੋਕੇਸ਼ਨ ਤੇ ਆ ਗਏ ਆ ਜੀ, ਕੋਰਟ ਕੰਪਲੈਕਸ ਦੇ ਕੋਲ। ਤੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਕੰਮ ਜਿਹੜਾ ਹੈਗਾ ਉਹ ਪਾਰਕ ਦਾ ਸਟਾਰਟ ਹੋ ਗਿਆ। ਸਾਡੇ NRI ਭਰਾ ਜਿਹੜੇ ਆ ਨਾ, ਉਹ ਤਾਂ ਮਤਲਬ ਜਦੋਂ ਉਹਨਾਂ ਨਾਲ ਅਸੀਂ ਕੋਈ ਗੱਲ ਸ਼ੇਅਰ ਕਰਦੇ ਆ ਤੇ ਉਹ ਕਹਿੰਦੇ, "ਭਾਜੀ, ਫਿਰ ਤੁਸੀਂ ਪੁੱਛੋ ਨਾ, ਕੰਮ ਸ਼ੁਰੂ ਕਰਵਾ ਦਿਓ।" ਸੋ ਸਾਡੇ ਹਨੀ ਸ਼ਰਮਾ ਜੀ, ਦਵਿੰਦਰ ਸ਼ਰਮਾ ਜੀ, ਸਾਡਾ ਅਸ਼ੋਕ ਵੀਰ, ਸੋ ਬਹੁਤ ਸਾਰੇ ਸਾਡੇ ਭਰਾ ਜਿਨ੍ਹਾਂ ਨੂੰ ਬੜਾ ਚਾਅ ਹੁੰਦਾ ਕਿ ਪਿੰਡ ਦੇ ਵਿੱਚ ਅਸੀਂ ਜਦੋਂ ਵੀ ਕੋਈ ਉਪਰਾਲਾ ਕਰਨ ਲੱਗਦੇ ਤਾਂ ਉਹ ਕਹਿੰਦੇ, "ਭਾਜੀ, ਤੁਸੀਂ ਕੰਮ ਸਟਾਰਟ ਕਰਵਾਓ।" ਤੇ ਸੋ ਉਹਨਾਂ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੋਰ ਵੀ ਬਹੁਤ ਸਾਰੇ ਵੀਰ ਸਾਡੇ ਜਿਹੜੇ ਹੈਲਪ ਕਰਦੇ ਆ, ਤੇ ਉਹ ਵੀ ਕਹਿ ਦਿੰਦੇ, "ਭਾਜੀ, ਸਾਡਾ ਨਾਮ ਨਾ ਕਿਤੇ ਜ਼ਿਕਰ ਕਰਿਆ ਕਰੋ, ਚਲੋ ਹੈਲਪ ਜਿੰਨੀ ਹੁੰਦੀ ਆਪਾਂ ਜ਼ਰੂਰ ਕਰਦੇ ਵੀ ਆ ਔਰ ਕਰਾਂਗੇ ਵੀ, ਪਰ ਸਾਡਾ ਨਾਮ ਜਿਹੜਾ ਹੈਗਾ ਉਹ ਗੁਪਤ ਰੱਖਿਆ ਕਰੋ।" ਸਾਡੇ ਡਾਕਟਰ BR Ambedkar society ਬਜਵਾੜੇ ਤੋਂ, ਉਹਨਾਂ ਦਾ ਵੀ ਬੜਾ ਸਾਨੂੰ ਸਹਿਯੋਗ ਰਹਿੰਦਾ ਆ, ਹੁਣ ਵੀ ਉਹਨਾਂ ਦਾ ਬੜਾ ਸਹਿਯੋਗ ਆ ਇਸ ਉਪਰਾਲੇ ਦੇ ਵਿੱਚ ਵੀ ਜਿਹੜੀ ਇਹ ਪਾਰਕ ਬਣਾਉਣ ਜਾ ਰਹੇ ਆ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਕੰਮ ਸਟਾਰਟ ਹੋ ਗਿਆ ਤੇ ਸਾਨੂੰ ਇਹ ਵੀ ਪਤਾ ਕਿ ਜੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਕੰਮ ਸਟਾਰਟ ਹੋ ਗਿਆ ਤੇ ਕੰਮ ਧੁਰ ਵੀ ਚੜ੍ਹੂਗਾ। ਸੋ ਬਾਕੀ ਸਾਡੇ ਜਿਹੜੇ ਭੈਣ ਭਰਾ ਬੈਠੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਵੀਡੀਓ 'ਚ ਮੈਂ ਇਹ ਗੱਲ ਕਹਿਣਾ ਕਿ ਸਾਰੇ ਕੰਮ ਸਰਕਾਰਾਂ ਨੇ ਨਹੀਂ ਕਰਨੇ ਹੁੰਦੇ, ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ, ਯੋਗਦਾਨ ਹੋਣਾ ਚਾਹੀਦਾ ਸਾਡਾ ਵੀ ਸਾਰਿਆਂ ਦਾ। ਕਿਉਂਕਿ ਅਸੀਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਦੇਖਦੇ ਹਾਂ, ਬਹੁਤ ਸਾਰੇ ਪਿੰਡ ਜਿਹੜੇ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ, NRI ਭਰਾ ਉੱਥੇ ਬੜੀ ਸਪੋਰਟ ਕਰਦੇ ਆ, ਤੇ ਜਦੋਂ ਉਹ ਸਪੋਰਟ ਕਰਦੇ ਆ ਫਿਰ ਪਿੰਡ ਕਿੱਦਾਂ ਉਹ ਨਿੱਖਰ ਕੇ ਬਾਹਰ ਆਉਂਦੇ ਆ। ਤੇ ਜੋ ਸਾਡੇ ਪਿੰਡ ਦੇ ਹਾਲਾਤ ਸੀਗੇ, ਉਹ ਸਾਰੀਆਂ ਵੀਡੀਓ 'ਚ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਲਦਾ ਰਿਹਾ ਵੀ ਸਮਾਂ ਲੱਗਣਾ, ਕਿਉਂਕਿ ਇੱਕ ਇਤਿਹਾਸਕ ਪਿੰਡ ਆ ਬਜਵਾੜਾ। ਇਤਿਹਾਸਕ ਪਿੰਡ ਠੀਕ ਆ, ਕਾਗਜ਼ਾਂ ਦੇ ਵਿੱਚ ਹੈਗਾ ਆ, ਪਰ ਜੋ ਬਜਵਾੜੇ ਦੇ ਹਾਲਾਤ ਆ, ਉਹ ਤਾਂ ਲਗਭਗ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦਿਖਾਲਦਾ ਰਹਿੰਦਾ ਵੀ ਕਿਹੜੇ ਕਿਹੜੇ ਕੰਮ ਇੱਥੇ ਹੋਣ ਵਾਲੇ ਆ, ਕਿਹੜੇ ਕਿਹੜੇ ਆਪਾਂ ਕਰਵਾ ਰਹੇ ਆ। ਸੋ ਬੇਸਿਕ ਚੀਜ਼ਾਂ ਹੀ ਆ ਹੱਲੇ ਜਿਹੜੀਆਂ, ਬੇਸਿਕ ਚੀਜ਼ਾਂ ਜਿਹੜੀਆਂ ਹੱਲੇ ਤਾਂ ਇਹੀ ਨਹੀਂ ਸਾਡੇ ਕੋਲ ਕੰਪਲੀਟ ਹੋ ਰਹੀਆਂ, ਜਿੱਦਾਂ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਊਂਡ ਹੋ ਗਈ ਜਾਂ ਪਾਰਕਾਂ ਹੋ ਗਈਆਂ। ਇਹ ਬੇਸਿਕ ਚੀਜ਼ਾਂ ਆ ਪਿੰਡਾਂ ਦੇ ਵਿੱਚ, ਜਿਹੜੀਆਂ ਕਿ ਮਤਲਬ ਅੱਜ ਤੋਂ ਬਹੁਤ ਚਿਰ ਪਹਿਲਾਂ ਬਣ ਜਾਣੀਆਂ ਚਾਹੀਦੀਆਂ ਸੀ। ਪਰ ਚਲੋ, ਕਿਸੇ ਨੇ ਧਿਆਨ ਦਿੱਤਾ, ਨਹੀਂ ਦਿੱਤਾ, ਜਾਂ ਉਹ ਕਿਸੇ ਆਪਣੇ ਹੋਰ ਕੰਮਾਂ 'ਚ ਬਿਜ਼ੀ ਸੀਗੇ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ। ਸੋ ਸਾਨੂੰ ਬਾਬਾ ਜੀ ਨੇ ਜਿਹੜਾ ਸਮਾਂ ਦਿੱਤਾ, ਸੋ ਅਸੀਂ ਉਹਨੂੰ ਕਿੱਦਾਂ ਯੂਟੀਲਾਈਜ਼ ਕਰਨਾ, ਉਹ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਆ।
ਠੀਕ ਆ ਜੀ। ਸੋ ਸਾਨੂੰ ਵੀ ਹੁੰਦਾ ਕਿ ਇੱਕ ਇੱਕ ਦਿਨ ਜਿਹੜਾ ਸਾਡਾ ਕੀਮਤੀ ਆ, ਇਹਨੂੰ ਅਸੀਂ ਇੱਦਾਂ ਵੇਸਟ ਨਾ ਕਰੀਏ ਸਮੇਂ ਨੂੰ। ਮਤਲਬ ਜਿੱਥੇ ਜਿੱਥੇ ਜੋ ਵੀ ਸਾਡੇ ਕੋਲ ਪੋਸੀਬਿਲਿਟੀ ਹੈਗੀ ਆ, ਕੋਸ਼ਿਸ਼ ਆ ਸਾਡੀ ਵੀ ਨਾਲ ਦੀ ਨਾਲ ਜਿਹੜਾ ਹੈਗਾ ਇੱਕ ਇੱਕ ਦਿਨ ਸਾਡੇ ਲਈ ਬੜਾ ਕੀਮਤੀ ਆ। ਸੋ ਪ੍ਰਮਾਤਮਾ ਨੇ ਜੇ ਆਪਾਂ ਨੂੰ ਕਿਰਪਾ ਸਾਡੇ ਤੇ ਕੀਤੀ ਆ ਤੇ ਸਾਡਾ ਫਰਜ਼ ਬਣਦਾ ਫਿਰ ਇਹਨੂੰ ਹੁਣ ਅਸੀਂ ਜ਼ਾਇਆ ਨਾ ਜਾਣ ਦਈਏ। ਸੋ ਆਹ ਦੇਖ ਲਓ ਤੁਸੀਂ ਹਾਲਾਤ ਜਿਹੜੇ, ਆਪਾਂ ਕੰਮ ਸ਼ੁਰੂ ਕਰਵਾ ਤਾ ਆ ਭਰਾਵਾਂ ਦੇ ਸਹਿਯੋਗ ਦੇ ਨਾਲ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਇੱਕ ਸੋਹਣੀ ਚੀਜ਼ ਦੇਖਣ ਨੂੰ ਮਿਲੂਗੀ ਇਲਾਕੇ ਨੂੰ, ਕਿਉਂਕਿ ਜਦੋਂ ਅਸੀਂ ਇੱਧਰੋਂ ਆਉਂਦੇ ਹੀ ਆ, ਸਾਡਾ ਦੇਖੋ ਇਹ ਮੇਨ ਐਂਟਰੈਂਸ ਸਾਡੀ ਇਹੀ ਆ ਬਜਵਾੜੇ ਦੀ। ਇਹ ਸਾਡਾ ਕੋਰਟ ਕੰਪਲੈਕਸ ਆ ਗਿਆ, ਇਹ ਵੀ ਬਜਵਾੜੇ ਦੇ ਵਿੱਚ ਹੀ ਸੀਗਾ, ਇਹ ਵੀ ਰਕਬਾ ਜਿਹੜਾ ਬਜਵਾੜੇ 'ਚ ਹੀ ਸੀਗਾ। ਇਹ ਸਾਡੀਆਂ ਮਹਾਨ ਸ਼ਖਸੀਅਤਾਂ ਬਜਵਾੜੇ ਦੀਆਂ ਜਿਹੜੀਆਂ, ਚਲੋ ਉਹ ਸ਼ਖਸੀਅਤਾਂ ਦੀ ਬਦੌਲਤ ਜਿਹੜੀ ਇਹ ਜਗ੍ਹਾ ਸਾਡੇ ਹੱਥੋਂ ਚਲੇ ਗਈ, ਨਹੀਂ ਤਾਂ ਅਸੀਂ ਇੱਥੇ ਜੋ ਮਰਜ਼ੀ ਬਣਾ ਲੈਂਦੇ, ਸਕੂਲ, ਕਾਲਜ, ਪਲੇ ਗਰਾਊਂਡ, ਜੋ ਮਰਜ਼ੀ ਬਣਾ ਲੈਂਦੇ, ਕਿਉਂਕਿ ਇਹ ਲਗਭਗ 26-27 ਕਿੱਲਿਆਂ ਦਾ ਰਕਬਾ ਆ। ਸੋ ਇਸ ਕਰਕੇ ਹੁਣ ਸਾਨੂੰ ਸਕੂਲ ਦੇ ਲਈ ਵੀ ਇੱਧਰ ਉੱਧਰ ਦੌੜ ਭੱਜ ਕਰਨੀ ਪੈ ਰਹੀ ਆ। ਸਾਡੇ ਕੋਲ ਸਕੂਲ ਵੀ ਹੈ ਨਹੀਂਗਾ, ਸਕੂਲ ਵੀ ਸਾਡਾ ਬੰਦ ਹੋ ਗਿਆ, ਜਗ੍ਹਾ ਵੀ ਚਲੀ ਗਈ, ਸਕੂਲ ਵੀ ਬੰਦ ਹੋ ਗਿਆ। ਸੋ ਨਜਾਇਜ਼ ਕਬਜ਼ੇ ਵੀ ਹੋ ਗਏ ਪਿੰਡ ਦੇ ਰਕਬਿਆਂ ਤੇ। ਸੋ ਬਹੁਤ ਵੱਡੀ ਦੇਣ ਆ ਸਾਨੂੰ ਸਾਡੇ ਜਿਹੜੇ ਮਹਾਨ ਸ਼ਖਸੀਅਤਾਂ ਸਾਡੇ ਪਿੰਡ ਦੀਆਂ, ਜਿਹੜੀਆਂ ਪਹਿਲਾਂ ਮੋਹਤਬਰੀ ਕਰਕੇ ਗਈਆਂ ਸਾਡੇ ਪਿੰਡ ਨੂੰ। ਬਹੁਤ ਵੱਡੀਆਂ ਉਹਨਾਂ ਦੀਆਂ ਦੇਣਾਂ ਹੈਗੀਆਂ ਸਾਡੇ ਪਿੰਡ ਨੂੰ। ਆਪਾਂ ਹੁਣ ਜ਼ਿਆਦਾ ਮੈਂ ਡੀਪਲੀ ਜਾਣਾ ਨਹੀਂ ਚਾਹੁੰਦਾ। ਇੱਥੇ ਤਾਂ ਉਹ ਹਿਸਾਬ ਹੋ ਗਿਆ ਵੀ ਜਿਹੜੀ ਚੀਜ਼ ਨੂੰ ਵੀ ਹੱਥ ਲਾਓ, ਉਹਦੇ ਵਿੱਚ ਹੀ ਗੜਬੜ ਆ, ਜਿਹੜੀ ਚੀਜ਼ ਨੂੰ ਦੇਖੋ, ਉਹਦੇ 'ਚ ਹੀ ਗੜਬੜ ਆ। ਤੇ ਪਬਲਿਕ ਨੂੰ ਇੱਦਾਂ ਲੱਗਦਾ ਰਹਿੰਦਾ, ਪਬਲਿਕ ਨੂੰ ਇਹ ਸ਼ੋਅ ਕਰਦੇ ਆ ਕਿ ਨਹੀਂ ਜੀ, ਇਹ ਤਾਂ ਪੱਖਪਾਤ ਹੋ ਰਿਹਾ, ਇਹ ਤਾਂ ਜੀ ਰਾਜਨੀਤੀ ਹੋ ਰਹੀ ਆ, ਫਲਾਨਾ ਢਿਮਕੜਾ। ਹੁਣ ਮੈਂ ਤਾਂ ਸਾਰੇ ਕੰਮ ਕਰਨੇ ਆ, ਸਾਰੇ ਕੰਮ ਮੇਰੇ ਕਰਨ ਵਾਲੇ ਆ। ਹੁਣ ਇਹ ਤਾਂ ਹੈ ਨਹੀਂਗਾ, ਹੁਣ ਤੁਸੀਂ ਜਿੱਥੇ ਜਿੱਥੇ ਕਮੀਆਂ ਪੇਸ਼ੀਆਂ ਛੱਡੀਆਂ, ਮੈਂ ਤੇ ਹੁਣ ਉਹਨਾਂ ਨੂੰ ਦੂਰ ਕਰਨਾ ਹੀ ਆ ਨਾ। ਤੇ ਤੁਸੀਂ ਇਸ ਚੀਜ਼ ਨੂੰ ਲੈ ਲੈਂਦੇ ਆ ਕਿ ਜੀ ਨਹੀਂ ਜੀ, ਸਾਡੇ ਨਾਲ ਹੀ ਇੱਦਾਂ ਕਿਉਂ ਹੋ ਰਿਹਾ। ਹੁਣ ਸਾਰੇ ਪਾਸੇ ਜਦ ਖਿਲਾਰੇ ਤੁਸੀਂ ਪਾਏ ਆ, ਤਾਂ ਹੁਣ ਇਹਨਾਂ ਨੂੰ ਮੈਂ ਇਕੱਠੇ ਤਾਂ ਕਰਨਾ ਹੀ ਆ ਨਾ। ਠੀਕ ਆ ਨਾ ਜੀ। ਸੋ ਬਜਵਾੜਾ ਇੱਕ ਹਿਸਟਰੀ ਵਾਲਾ ਪਿੰਡ ਆ, ਔਰ ਸਾਡੇ ਬਜਵਾੜੇ ਕੋਲ ਤਾਂ ਇੰਨੀ ਕੁ ਜਗ੍ਹਾ ਸੀਗੀ, ਅਸੀਂ ਇੱਕ ਬਜਵਾੜਾ ਭਲਾ ਹੋਰ ਵਸਾ ਲੈਂਦੇ ਇਹਦੇ ਵਿੱਚ। ਜਿੱਥੇ ਕੋਰਟ ਕੰਪਲੈਕਸ ਬਣਿਆ ਨਾ ਜੀ, ਇਹ ਲਗਭਗ 26-27 ਕਿੱਲੇ ਦਾ ਰਕਬਾ ਸੀਗਾ ਇਹ। ਇਹਦੇ ਵਿੱਚ ਭਲਾ ਇੱਕ ਪਿੰਡ ਅਸੀਂ ਹੋਰ ਵਸਾ ਲੈਂਦੇ, ਪਰ ਨਹੀਂ, ਸਾਡੇ ਜਿਹੜੇ ਮੋਹਤਬਰ ਪਿੰਡ ਦੇ, ਜਿਨ੍ਹਾਂ ਨੂੰ ਇਸ ਚੀਜ਼ ਵੱਲ ਜਿਨ੍ਹਾਂ ਨੇ ਤਵੱਜੋ ਘੱਟ ਦਿੱਤੀ, ਬਾਕੀ ਆਪਣੇ ਹੋਰ ਮਸਲਿਆਂ ਦੇ ਵਿੱਚ ਉਲਝੇ ਰਹੇ।
ਤੇ ਇਸ ਕਰਕੇ ਮਤਲਬ ਜਿਹੜੇ ਹੈਗੇ ਆ, ਇਹ ਹੁਣ ਹੌਲੀ ਹੌਲੀ ਜਿਹੜਾ ਹੈਗਾ ਆਪਾਂ ਇਹਨੂੰ ਪਿੰਡ ਨੂੰ ਮੁੜ ਕੇ ਦੁਬਾਰਾ ਓਸੇ ਹੀ ਲੀਹਾਂ ਤੇ ਲੈ ਕੇ ਆਉਣਾ ਵੀ ਕਿਤੇ ਕਾਗਜ਼ਾਂ ਦੇ ਵਿੱਚ ਹੀ ਨਾ ਹਿਸਟੋਰੀਕਲ ਪਿੰਡ ਬਣ ਕੇ ਰਹਿ ਜਾਵੇ, ਇਹ ਕੁਛ ਦਿਸੇ ਤਾਂ ਸਹੀ ਪਿੰਡ ਦੇ ਵਿੱਚ ਵੀ ਬਜਵਾੜਾ ਕਿਹੜੇ ਚੀਜ਼ਾਂ ਨਾਲ ਜਾਣਿਆ ਜਾਂਦਾ। ਉਹ ਚੀਜ਼ਾਂ ਸਿਰਫ ਕਾਗਜ਼ਾਂ 'ਚ ਹੀ ਰਹਿ ਗਈਆਂ, ਉਹ ਦਿਖਦੀਆਂ ਤਾਂ ਹੈ ਹੀ ਨਹੀਂ ਕਿਤੇ ਵੀ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਨੇ ਜੇ ਆਪਣੇ ਤੇ ਬਖਸ਼ਿਸ਼ ਕੀਤੀ ਆ ਤੇ ਆਪਾਂ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ, ਕਿਉਂਕਿ ਆਪਾਂ ਨੂੰ ਲਾਲਚ ਤਾਂ ਕੋਈ ਹੈ ਨਹੀਂ, ਰੋਟੀ ਖਾਣੀ ਦੋ ਟਾਈਮ ਦੀ, ਉਹ ਮਿਲੀ ਜਾਂਦੀ ਆ ਬਾਬਾ ਜੀ ਦੀ ਕਿਰਪਾ ਦੇ ਨਾਲ, ਠੀਕ ਆ। ਤੇ ਕੰਮ ਉੱਥੇ ਰੁਕਦੇ ਹੁੰਦੇ ਜਿੱਥੇ ਕੋਈ ਬੰਦਾ ਲਾਲਚੀ ਹੋਵੇ, ਜਾਂ ਉਹ ਕੰਮ ਨਹੀਂ ਹੁੰਦੇ, ਉਹ ਬੰਦੇ ਕੰਮ ਨਹੀਂ ਕਰਦੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਲਾਲਚ ਹੋਵੇ। ਬਾਬਾ ਜੀ ਦੀ ਕਿਰਪਾ ਆ, ਕੋਈ ਇਦਾਂ ਦੀ ਲਾਲਚ ਨਹੀਂ ਆ। ਸੋ ਜੋ ਵੀ ਪੈਸਾ ਆਮ ਪਬਲਿਕ ਦਾ ਹੈਗਾ, ਉਹ ਆਮ ਪਬਲਿਕ ਦੇ ਕੰਮਾਂ ਤੇ ਹੀ ਖਰਚਣਾ, ਠੀਕ ਆ ਜੀ। ਬਹੁਤ ਸਾਰੀਆਂ ਗੱਲਾਂ ਬਾਤਾਂ ਹੈਗੀਆਂ, ਜੇ ਗੱਲਾਂ ਕਰਨ ਤੇ ਆ ਜਾਈਏ ਤਾਂ ਅਸੀਂ ਜੇ ਗੱਲ ਕਰੀਏ ਤਾਂ ਪਿਛਲੇ 10-15 ਸਾਲ ਸਾਡੇ ਬਜਵਾੜੇ ਨੂੰ ਅਸੀਂ ਥੱਲੇ ਨੂੰ ਜਾਂਦਾ ਦੇਖਿਆ। ਅਸੀਂ ਬਜਵਾੜਾ ਥੱਲੇ ਨੂੰ ਜਾਂਦਾ ਦੇਖਿਆ, ਕਿਉਂਕਿ ਜਦੋਂ ਮੇਰੀ ਵੀ 42 ਸਾਲ ਦੀ ਉਮਰ ਹੋ ਗਈ, ਸੁਰਤ ਸੰਭਾਲੀ ਆ। ਕੋਈ ਬੰਦਾ ਮੈਨੂੰ ਮੈਸੇਜ ਦੇ ਵਿੱਚ ਇਹ ਗੱਲ ਕਰ ਦੇਵੇ, ਇੱਕ ਸਿਵਾਏ ਫੁੱਟਬਾਲ ਦੇ ਸਟੇਡੀਅਮ ਤੋਂ, ਕਿ ਸਾਡੇ ਪਿੰਡ ਦੇ ਵਿੱਚ ਆਹ ਕੁਛ ਹੋਇਆ। ਮੈਂ ਜਿਹੜੀ ਚੀਜ਼ ਦੇਖੋ ਕੀਤੀ ਆ, ਮੈਂ ਉਹਦੇ ਤੋਂ ਭੱਜਦਾ ਵੀ ਨਹੀਂ ਆ ਕਿ ਸਟੇਡੀਅਮ ਬਣਿਆ ਸਾਡੇ ਬਜਵਾੜੇ ਦੇ ਵਿੱਚ, ਪਿਛਲੇ 10 ਸਾਲਾਂ ਦੇ ਵਿੱਚ ਇੱਕ ਸਟੇਡੀਅਮ ਬਣਿਆ। ਔਰ ਇੱਕ ਸਟੇਡੀਅਮ ਬਣਨ ਤੋਂ ਬਾਅਦ ਜਿਹੜਾ ਸਾਡਾ ਇੰਨਾ ਨੁਕਸਾਨ ਹੋ ਗਿਆ, ਜਿੱਦਾਂ ਆਹ ਜ਼ਮੀਨ ਸੀਗੀ ਸਾਡੀ, ਠੀਕ ਆ, ਕੋਰਟ ਕੰਪਲੈਕਸ ਬਣ ਗਿਆ, ਉਸ ਤੋਂ ਬਾਅਦ ਸਾਡਾ ਸਕੂਲ ਬੰਦ ਹੋ ਗਿਆ। ਸਭ ਤੋਂ ਵੱਡਾ ਜਿਹੜਾ ਲਾਸ ਹੋਇਆ ਸਾਨੂੰ ਪਿੰਡ ਬਜਵਾੜੇ ਦਾ ਜਿਹੜਾ ਸਕੂਲ ਸਾਡਾ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਲਗਭਗ 10-15 ਪਿੰਡਾਂ ਦੇ ਜਿਹੜੇ ਬੱਚੇ ਆ ਪੜ੍ਹਦੇ ਸੀ, ਊਨੇ ਤੋਂ ਬੱਚੇ ਪੜ੍ਹਨ ਆਉਂਦੇ ਹੁੰਦੇ ਸੀ। ਕਿਸੇ ਟਾਈਮ ਬਜਵਾੜੇ ਦੇ ਵਿੱਚ ਇੱਧਰੋਂ ਊਨੇ ਸਾਈਡ ਤੋਂ ਵੀ ਕਹਿੰਦੇ ਹੁੰਦੇ ਆ, ਸਿਆਣੇ ਦੱਸਦੇ ਵੀ ਇੱਥੇ ਬੱਚੇ ਪੜ੍ਹਨ ਆਉਂਦੇ ਹੁੰਦੇ ਸੀ। ਤੇ ਅੱਜ ਸਾਡੇ ਬੱਚੇ, ਸਾਡੇ ਪਿੰਡ ਦੇ ਵਿੱਚ ਬੱਚੇ ਐਡੀ ਦੂਰੋਂ ਦੂਰੋਂ ਪੜ੍ਹਨ ਆਉਂਦੇ ਸੀ, ਅੱਜ ਸਾਡੇ ਪਿੰਡਾਂ ਦੇ ਬੱਚੇ ਬੱਸਾਂ ਦੇ ਵਿੱਚ ਧੱਕੇ ਖਾ ਕੇ ਕੋਈ ਕਿਸੇ ਪਿੰਡ, ਕੋਈ ਕਿਸੇ ਪਿੰਡ, ਕੋਈ ਕਿਸੇ ਪਿੰਡ ਜਾ ਰਿਹਾ। ਤੁਸੀਂ ਇਹ ਦੇਖੋ, ਇਹਦੇ ਵਿੱਚ ਦੋਸ਼ ਕਿਹਦਾ ਹੈ? ਠੀਕ ਆ। ਸੋ ਇਸ ਕਰਕੇ ਤੁਸੀਂ ਸਾਡੇ ਪਿੰਡ ਨੂੰ ਬਹੁਤ ਵੱਡੀਆਂ ਉਪਲਬਧੀਆਂ ਤੇ ਲੈ ਕੇ ਗਏ, ਤੁਹਾਡਾ ਬੜਾ ਧੰਨਵਾਦ ਆ। ਸੋ ਬਾਕੀ ਜੇ ਹੁਣ ਸਾਨੂੰ ਪਰਮਾਤਮਾ ਨੇ ਇਹ ਸਮਾਂ ਦਿੱਤਾ ਹੈ ਤੇ ਤੁਸੀਂ ਸ਼ਾਂਤੀ ਦੇ ਨਾਲ, ਜੇ ਤੁਸੀਂ ਕਿਸੇ ਦੀ ਸਿਫਤ ਨਹੀਂ ਕਰ ਸਕਦੇ ਤੇ ਕਮ ਸੇ ਕਮ ਜਿਹੜਾ ਇਹ ਕੰਮ ਚੱਲਦਾ ਪਿਆ ਉਹਦੇ ਵਿੱਚ ਤੁਸੀਂ ਐਵੇਂ ਲੱਤਾਂ ਫਸਾਉਣ ਦੀ ਕੋਸ਼ਿਸ਼ ਵੀ ਨਾ ਕਰੋ, ਠੀਕ ਹੈ। ਜੇ ਐਪਰੀਸ਼ੀਏਟ ਨਹੀਂ ਕਰ ਸਕਦੇ ਕਿਸੇ ਨੂੰ ਤੇ ਉਹਦਾ ਐਵੇਂ ਨਿੰਦਿਆ ਵੀ ਨਾ ਕਰੋ।
ਸੋ 6 ਕੁ ਮਹੀਨੇ ਦੇ ਵਿੱਚ ਜਿੰਨੇ ਕੁ ਹੁਣ ਤੱਕ ਅਸੀਂ ਕੰਮ ਕਰਵਾ ਦਿੱਤੇ, ਚਾਹੇ ਉਹ ਪੰਚਾਇਤ ਨੇ ਕੀਤੇ ਆ, ਚਾਹੇ ਸੰਸਥਾ ਨੇ ਕੀਤੇ ਆ, ਤੁਸੀਂ ਹਰ ਕੰਮ ਨੂੰ ਬਸ ਨਿੰਦਿਆ ਹੀ ਆ ਕਿ ਇੱਥੇ ਇੱਦਾਂ ਹੋ ਗਈ ਜੀ, ਉੱਥੇ ਉੱਦਾਂ ਹੋ ਗਈ। ਆਮ ਪਬਲਿਕ ਖੁਸ਼ ਆ, ਤੇ ਜਿੱਥੇ ਆਮ ਪਬਲਿਕ ਖੁਸ਼ ਆ, ਉੱਥੇ ਤੁਹਾਡੇ ਵਰਗੇ ਦੋ ਚਾਰ ਬੰਦੇ ਜੇ ਇੱਦਾਂ ਦੇ, ਚਲੋ ਮਾੜਾ ਮੋਟਾ ਕਹਿੰਦੇ ਹੁੰਦੇ ਨਾ, ਉਹ ਕਚਰਾ ਕੁਚਰਾ ਸਾਫ਼ ਕਰਨ ਵਾਲੇ ਵੀ ਇੱਕ ਦੋ ਬੰਦੇ ਚਾਹੀਦੇ ਹੁੰਦੇ ਆ, ਉਹ ਚਲੋ ਇਹ ਆਪਣਾ ਕੰਮ ਕਰੀ ਜਾਂਦੇ ਆ। ਬਾਕੀ ਆਮ ਪਬਲਿਕ ਖੁਸ਼ ਆ, ਪਿੰਡ ਸਾਡਾ ਖੁਸ਼ ਆ ਪੰਚਾਇਤ ਦੇ ਕੰਮਾਂ ਤੋਂ। ਅਗਲੇ ਕਹਿੰਦੇ ਇਹ ਕੰਮ ਕਦੀ ਆਪਾਂ ਦੇਖੇ ਨਹੀਂ ਸੀ ਜਿਹੜੇ ਹੁਣ ਹੋ ਰਹੇ ਆ। ਸੋ ਇਸ ਕਰਕੇ ਜੇ ਨਹੀਂ ਤੁਸੀਂ ਕੁਛ ਕੀਤਾ, ਉਹਦੇ ਵਿੱਚ ਮੇਰਾ ਕਸੂਰ ਨਹੀਂ ਆ। 1.5-1.5, 2-2 ਕਰੋੜ ਰੁਪਈਆ ਉਹਨਾਂ ਸਮਿਆਂ ਦੇ ਵਿੱਚ ਆਇਆ ਜਦੋਂ ਇਸ ਪੈਸੇ ਦੀ ਬੜੀ ਵੈਲਿਊ ਸੀ। ਇਹਨਾਂ ਦੇ ਸਮਿਆਂ ਦੇ ਵਿੱਚ 1.5-1.5, 2-2 ਕਰੋੜ ਰੁਪਈਆ ਬਜਵਾੜੇ ਨੂੰ ਆਇਆ, ਔਰ ਅੱਜ ਦੇ 2 ਕਰੋੜ ਦੀ ਤਾਂ ਉਸ ਸਮੇਂ ਦੇ 2 ਕਰੋੜ ਦੇ ਵਿੱਚ ਬੜਾ ਫਰਕ ਪੈ ਜਾਂਦਾ, ਇੱਥੇ ਤਾਂ ਇੱਕ ਦਿਨ ਦਾ ਬੜਾ ਫਰਕ ਆ। ਸੋ ਇਸ ਕਰਕੇ ਤੁਹਾਡੇ ਕੋਲ ਨਹੀਂ ਕੁਛ ਹੋਇਆ, ਉਹਦੇ ਵਿੱਚ ਦੋਸ਼ ਕਿਸੇ ਦਾ ਨਹੀਂਗਾ, ਪਰ ਜਿਹੜਾ ਕੋਈ ਕਰਦਾ ਪਿਆ ਆ, ਉਹਨੂੰ ਹੁਣ ਉਹਦਾ ਕੰਮ ਕਰ ਲੈਣ ਦਿਓ। ਇਹ ਤੁਹਾਡੇ ਅੱਗੇ ਬੇਨਤੀ ਆ। ਤੇ ਜੇ ਤੁਸੀਂ ਵਾਕਈ ਸੱਚੇ ਆ ਤਾਂ ਫਿਰ ਸਾਹਮਣੇ ਆ ਕੇ ਗੱਲ ਕਰੀਦੀ ਹੁੰਦੀ, ਇੱਦਾਂ ਫੇਕ ਆਈਡੀਆਂ ਜਾਂ ਫੇਕ ਆਈਡੀਆਂ ਤੋਂ ਕਮੈਂਟ ਕਰਨੇ ਆ ਜੀ, ਇੱਦਾਂ ਹੋ ਗਿਆ ਜੀ, ਉੱਦਾਂ ਹੋ ਗਿਆ, ਸਰਪੰਚ ਨੇ ਆਹ ਕਰਤਾ, ਸਰਪੰਚ ਨੇ ਉਹ ਕਰਤਾ। ਤਾਂ ਮੈਂ ਤੁਹਾਡੀ ਪਰਵਾਹ ਵੀ ਨਹੀਂ ਕਰਦਾ ਜ਼ਿਆਦਾ। ਜਿੱਥੇ ਆਮ ਪਬਲਿਕ ਖੁਸ਼ ਹੋਵੇ, ਉੱਥੇ ਇੱਕ ਦੋ ਬੰਦੇ ਇੱਦਾਂ ਦੇ ਹੁੰਦੇ ਹੀ ਆ ਵਿੱਚ। ਠੀਕ ਆ ਜੀ। ਸੋ ਇਹ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਪਾਰਕ ਦਾ ਕੰਮ ਜਿਹੜਾ ਹੈਗਾ ਸ਼ੁਰੂ ਕਰਵਾਤਾ ਸਾਡੇ NRI ਵੀਰ ਜਿਹੜੇ ਹੈਗੇ ਆ। ਤੇ ਬਾਕੀ ਹੌਲੀ ਹੌਲੀ ਇੱਥੇ ਝੂਲੇ ਵੀ ਲੱਗ ਜਾਣੇ ਆ, ਦਰਖਤ ਵੀ ਲੱਗ ਜਾਣੇ ਆ, ਕੁਰਸੀਆਂ ਵੀ ਲੱਗ ਜਾਣੀਆਂ ਬੈਠਣ ਵਾਸਤੇ, ਸਾਰੇ ਕੰਮ ਹੋ ਜਾਣੇ ਆ, ਸਾਰੇ ਕੰਮ ਹੌਲੀ ਹੌਲੀ ਹੋ ਜਾਣੇ ਆ। ਡੇ ਬਾਈ ਡੇ ਤੁਹਾਨੂੰ ਆਪਾਂ ਵੀਡੀਓ ਰਾਹੀਂ ਹਰ ਇੱਕ ਚੀਜ਼ ਜਿਹੜੀ ਆ ਨਾਲ ਦੀ ਨਾਲ ਦਿਖਾਈ ਜਾਣੀ ਆ। ਬਾਕੀ ਮੇਰੀ ਵੀਡੀਓ ਤੋਂ ਵੀ ਕਈਆਂ ਨੂੰ ਕਿ ਸਰਪੰਚ ਸਾਹਿਬ ਵੀਡੀਓ ਬਣਾਉਂਦੇ ਆ ਜੀ। ਹੁਣ ਜਿਹੜੇ ਬੰਦੇ ਸਾਨੂੰ ਪੈਸੇ ਭੇਜ ਰਹੇ ਆ, ਹੁਣ ਮੈਂ ਉਹਨਾਂ ਨੂੰ ਦੱਸਣਾ ਨਹੀਂਗਾ ਕਿ ਜਿਹੜੇ ਤੁਸੀਂ ਪੈਸੇ ਭੇਜੇ ਆ ਭਾਈ, ਆ ਤੁਹਾਡੇ, ਠੀਕ ਆ ਨਾ ਜੀ। ਜਿਹੜੇ ਮੇਰੇ ਭਰਾ ਮੈਨੂੰ ਪੈਸਾ ਭੇਜ ਰਹੇ ਆ 2015 ਤੋਂ, ਨਾਲੇ ਅੱਜ ਤੋਂ ਥੋੜ੍ਹੀ ਕੰਮ ਸ਼ੁਰੂ ਹੋਇਆ, 2015 ਤੋਂ ਸਾਡੀ NGO ਚੱਲਦੀ ਆ। ਉਹ NGO ਚੱਲਦੀ ਸਿਰਫ ਟਰਾਂਸਪੇਰੈਂਸੀ ਦੇ ਨਾਲ ਆ। ਜੇ ਆਪਾਂ ਕਿਸੇ ਨੂੰ ਕੋਈ ਦੱਸਾਂਗੇ ਨਹੀਂ ਕਿ ਤੁਸੀਂ ਆਹ 10 ਰੁਪਏ ਭੇਜੇ ਕਿੱਥੇ ਲੱਗੇ ਭਾਈ, ਹੁਣ ਜਿਹੜਾ ਬੰਦਾ ਅਮਰੀਕਾ ਜਾਂ ਕੈਨੇਡਾ 'ਚ ਬੈਠਾ ਉਹਨੂੰ ਕਿੱਦਾਂ ਦਿਖਾਵਾਂਗੇ? ਸਾਡੇ ਕੋਲ ਇੱਕ ਇਹੀ ਜ਼ਰੀਆ ਹੈਗਾ ਆਪਣਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਸਹਿਯੋਗ ਦੇਣ ਦੇ ਲਈ। ਸੋ ਆਸ ਕਰਦੇ ਹਾਂ ਕਿ ਗਾਹਾਂ ਅੱਗੇ ਵੀ ਤੁਸੀਂ ਜਿਹੜੇ ਸਾਡੇ ਭਰਾ ਹੋਰ ਵੀ ਸਾਡੇ ਨਾਲ ਜੁੜੂਗੇ, ਸੋ ਉਹ ਵੀ ਇੱਦਾਂ ਹੀ ਆਪਣਾ ਸਹਿਯੋਗ ਦਿੰਦੇ ਰਹਿਣਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅਗਲੀ ਅਪਡੇਟ ਵੀ ਲੈ ਕੇ ਤੁਹਾਡੇ ਤੱਕ ਆਵਾਂਗੇ ਜਲਦੀ। ਧੰਨਵਾਦ, thank you.